ਹਨ ਹੈ ਜਿੱਥੇ ਮੇਰਾ ਗੁਰ ਧਰੇ ਵਿਖਾ ਸਲੋਕ ਮਹਲਾ 3 ਗੁਰ ਬਿਨ ਗਿਆਨ ਨਾ ਹੋਵੇ ਨਾ ਸੁਖ ਵਸੈ ਮਨ ਆਏ ਨਾਨਕ ਨਾਮ ਵਿੱਚ ਹੋਣੇ ਮਨ ਮੁਖੀ ਜਸਨ ਜਨਮ ਗੁਆਏ ਮਹਲਾ 3 ਸਿੱਧ ਸਾਧਕ ਨਾਵੇਂ ਨੂੰ ਸਭ ਖੋਜਦੇ ਠਾਕ ਰਹੇ ਲਿਵ ਲਾਈ ਬਿਨ ਸਤਗੁਰ ਕਿਨੈ ਨਾ ਪਾਇਉ ਗੁਰਮੁਖ ਮਿਲੈ ਮਿਲਾਈ ਬਿਨ ਨਾਵੈ ਪੈਨਨ ਖਾਨ ਸਭ ਬਾਦ ਹੈ ਤਿਗ ਸਿddੀ ਤਿਗ ਕਰਮਾਤ ਸਾ ਸਿdd ਸਾ ਕਰਮਾਤ ਹੈ ਅਚਿੰਤ ਕਰੇ ਜਿਸੁ ਦਾਤ ਨਾਨਕ ਗੁਰਮੁਖ ਹਰਿ ਨਾਮ ਮਨ ਵਸੈ ਏਹਾ ਸਿdd ਏਹਾ ਕਰਮਾਤ ਪਉੜੀ ਹਮ ਢਾਡੀ ਹਰ ਪ੍ਰਭ ਖਸਮ ਕੇ ਨਿਤ ਗਾਵਹਿ ਹਰ ਗੁਣ ਚੰਤਾ ਹਰ ਕੀਰਤਨ ਕਰਹਿ ਹਰ ਜਸ ਸੁਣਹਿ ਤਿਸ ਕਵਲਾ ਕੰਤਾ ਹਰ ਦਾਤਾ ਸਭ ਜਗਤ ਪਿਖਾਰੀਆ ਮੰਗਤ ਜਨ ਜਨਤਾ ਹਰ ਦੇਵ ਹੋ दान दयाल ਹੋਇ ਵਿਚ ਪਾਥਰ ਕ੍ਰਿਮ ਜਨਤਾ ਜਨ ਨਾਨਕ ਨਾਮ ਧਿਆਇ ਗੁਰਮਖ ਧਨਵੰਤਾ ਸ਼ਲੋਕ ਮਹਲਾ 3 ਪੜਨਾ ਗੁੜਨਾ ਸੰਸਾਰ ਕੀ ਕਾਰ ਹੈ ਅੰਦਰ ਤ੍ਰਿਸ਼ਨਾ ਵਿਕਾਰ ਹਉਮੈ ਵਿੱਚ ਸਭ ਪੜ ਥਕੇ ਦੂਜੇ ਭਾਇ ਖੁਵਾਰ ਸੋ ਪੜਿਆ ਸੋ ਪੰਡਤ ਬੀਨਾ ਗੁਰ ਸ਼ਬਦ ਕਰੇ ਵਿਚਾਰ ਅੰਦਰ ਖੋਜੈ ਤਤ ਲਹ ਪਾਏ ਮੋਖ ਦਵਾਰ ਗੁਣ ਨਿਧਾਨ ਹਰ ਪਾਇਆ ਸਹਿਜ ਕਰੇ ਵਿਚਾਰ ਤਨ ਵਾਪਾਰੀ ਨਾਨਕਾ ਜਿਸ ਗੁਰਮੁਖ ਨਾਮੇ ਆਧਾਰ ਮਹਲਾ ਤੀਜਾ ਵਿਣ ਮਨ ਮਾਰੀ ਕੋਈ ਨਾ ਸਿਜੇ ਵੇਖੋ ਕੋ ਲਿਵ ਲਾਇ ਪੇਖ ਤਾਰੀ ਤੀਰਥ ਭਵ ਤੱਕ ਕੇ ਨਾ ਇਹੋ ਮਨ ਮਾਰਿਆ ਜਾਏ ਗੁਰਮੁਖ ਇਹੋ ਮਨ ਜੀਵਤ ਮਰੇ ਸੱਚ ਰਹਿ ਲਿਵ ਲਾਇ ਨਾਨਕ ਇਸ ਮਨ ਕੀ ਮਲ ਇਉ ਉਤਰੈ ਹੁ ਮੈਂ ਸ਼ਬਦ ਜਲਾਏ ਪੌੜੀ ਹਰ ਹਰ ਸੰਤ ਮਿਲੋ ਮੇਰੇ ਭਾਈ ਹਰ ਨਾਮ ਦਿਰੜਾ ਬੋਹ ਇੱਕ ਕਿਨਕਾ ਹਰ ਹਰ ਸ਼ਿੰਗਾਰ ਬਨਾ ਬੋਹ ਹਰ ਜਨ ਹਰ ਕਾਪੜ ਪਹਿਰੋ ਖਿਮਕਾ ਐਸਾ ਸ਼ਿੰਗਾਰ ਮੇਰੇ ਪ੍ਰਭ ਭਾਵੈ ਹਰ ਲਾਗੈ ਪਿਆਰਾ ਪ੍ਰੇਮ ਕਾ ਹਰ ਹਰ ਨਾਮ ਬੋਲੋ ਦਿਨ ਰਾਤੀ ਸਭ ਕਿਲ ਵਿਖ ਕਾਟੈ ਇੱਕ ਪਲਕਾ ਹਰ ਹਰ ਦਿਆਲ ਹੋਐ ਜਿਸ ਉੱਪਰ ਸੋ ਗੁਰਮੁਖ ਹਰਿ ਜਪ ਜਿਨ ਕਾ ਸਲੋਕ ਮਹਲਾ ਤੀਜਾ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹੂ ਖੰਨਲੀ ਧੋਤੀ ਉਜਲੀ ਨਾ ਹੋਵੀ ਜੇ ਸੋ ਧੋਵਣ ਪਾਹ ਗੁਰ ਪ੍ਰ사ਦੀ ਜੀਵਤ ਮਰੇ ਉਲਟੀ ਹੋਐ ਮਤ ਬਦਲਾਹੋ ਨਾਨਕ ਮੈਲ ਨਾ ਲੱਗੈ ਨਾ ਫਿਰ ਜੋਨੀ ਪਾਹ ਮਹੱਲਾ ਤੀਜਾ ਚਹਉ ਜੁਗੀ ਕਲ ਕਾਲੀ ਕਾਂਢੀ ਇਕ ਉਤਮ ਪਦਵੀ ਇਸ ਜੁਗ ਮਾਹੇ ਗੁਰਮੁਖ ਹਰ ਕੀਰਤਿ ਭਲ ਪਾਈਐ ਜਿਨ ਕੋ ਹਰ ਲਿਖ ਪਾਹੀ ਨਾਨਕ ਗੁਰ ਪ੍ਰਸਾਦੀ ਅਨ ਦਿਨ ਭਗਤ ਹਰ ਉੱਚ ਰਹਿ ਹਰ ਭਗਤੀ ਮਾਹੇ ਸਮਾਹੇ ਪੌੜੀ ਹਰ ਹਰ ਮੇਲ ਸਾਧ ਜਨ ਸੰਗਤ ਮੁਖ ਬੋਲੀ ਹਰ ਹਰ ਭਲੀ ਬਾਣ ਹਰ ਗੁਣ ਗਾਵਾਂ ਹਰ ਨਿਤ ਚਾਵਾਂ ਗੁਰਮਤੀ ਹਰ ਰੰਗ ਸਦਾ ਮਾਣ ਹਰ ਜਪ ਜਪ ਔਖ ਦਿਖਾਦਿਆ ਸਭ ਰੋਗ ਗਵਾਤੇ ਦੁੱਖਾਂ ਕਾਣ ਜਿੰਨਾ ਸਾਸ ग्राਸ ਨਾ ਵਿਸਰੈ ਸੇ ਹਰ ਜਨ ਪੂਰੇ ਸਹੀ ਜਾਣ ਜੋ ਗੁਰਮਕ ਹਰ ਆਰਾਧ ਦੇ ਤੈਨਿ ਚੋਕੀ ਜਮ ਕੀ ਜਗਤ ਕਾਨ ਸਲੋਕ ਮਹਲਾ ਤੀਜਾ ਰੇ ਜਨ ਉਠਾਰੈ ੱੱਬਿਓ ਸੁਤਿਆ ਗਈ ਵਿਹਾਈ ਸਤਿਗੁਰ ਕਾ ਸ਼ਬਦ ਸੁਣਮਾ ਜਾਗਿਓ ਅੰਤਰ ਨਾਇ ਉਪਜਿਓ ਚਾਉ ਸਰੀਰ ਜਲੋ ਗੁਣ ਬਾਹਰਾ ਜੋ ਗੁਰ ਕਾਰਨ ਕਮਾਈ ਜਗਤ ਜਲੰਦਾ ਡਿਠ ਮੈਂ ਹਉ ਮੈਂ ਦੂਜੈ ਭਾਈ ਨਾਨਕ ਗੁਰ ਸਰਨਾਈ ਉਪਰੇ ਸਚ ਮਨ ਸ਼ਬਦ ਧਿਆਏ ਮਹਲਾ 3 ਸ਼ਬਦ ਰਤੇ ਹਉ ਮੈਂ ਗਈ ਸੋਭਾਵੰਤੀ ਨਾਰ ਪਿਰ ਕੈ ਪਾਣੈ ਸਦਾ ਚੱਲੈ ਤਾਂ ਬਨਿਆ ਸ਼ਿੰਗਾਰ ਸੀਜ ਸੁਹਾਵੀ ਸਦਾ ਪਿਰ 라ਵੇ ਹਰ ਵਰ ਪਾਇਆ ਨਾਰ ਨਾ ਹਰ ਮਰੇ ਨਾ ਕਦੇ ਦੁੱਖ ਲਾਗੇ ਸਦਾ ਸੁਹਾਗਣ ਨਾਰ ਨਾਨਕ ਹਰ ਪ੍ਰਭ ਮੇਲ ਲਈ ਗੁਰ ਕੈ ਹੇਤ ਪਿਆਰ ਪੌੜੀ ਜਿਨਾਂ ਗੁਰੂ ਗੋਪਿਆ ਆਪਣਾ ਤੇ ਨਰਪੁਰਿਆਰੀ ਹਰ ਜਿਉ ਤਿਨ ਕਾ ਦਰਸ਼ਨ ਨਾ ਕਰਹੁ ਪਾਪਿਸ਼ਟ ਹਤਿਆਰੀ ਉਹੇ ਘਰ ਘਰ ਫਿਰਹਿ ਕ ਸੁਧ ਮਨ ਜਿਉ ਧਰ ਘਟ ਨਾਰੀ ਵਡਭਾਗੀ ਸੰਗਤ ਮਿਲੇ ਗੁਰਮਖ ਸواری ਹਰ ਮੇਲੋ ਸਤਗੁਰ ਦਇਆ ਕਰ ਗੁਰ ਕੋ ਬਲੇਹਾਰੀ ਸ਼ਲੋਕ ਮਹੱਲਾ ਤੀਜਾ ਗੁਰ ਸੇਵਾ ਤੇ ਸੁਖ ਰੂਪ ਜੈ ਫਿਰ ਦੁੱਖ ਨਾ ਲੱਗੈ ਆਈ ਜੰਮਣ ਮਰਨ ਮਿਟ ਗਿਆ ਕਾਲਹਿ ਕਾ ਕਿਸਨਾ ਬਸਾਈ ਹਰ ਸੇਤੀ ਮਨ ਰਾਵ ਰਹਿਆ ਸੱਚੇ ਰਹਿ ਆ ਸਮਾਈ ਨਾਨਕ ਹਉ ਬਲੇਹਾਰੀ ਤਿਨ ਕੋ ਜੋ ਚੱਲਨ ਸਤਗੁਰੁ ਭਾਏ ਮਹਲਾ ਤੀਜਾ ਬਿਨ ਸ਼ਬਦੈ ਸੁਧ ਨਾ ਹੋਵੇ ਜੇ ਅਨੇਕ ਕਰੈ ਸਿੰਗਾਰ ਫਿਰ ਕੀ ਸਾਰ ਨਾ ਜਾਣੀ ਦੂਜੈ ਭਾਏ ਪਿਆਰ ਸਾਕ ਸੁਧ ਸਾਕ ਲਖਣੀ ਨਾਨਕ ਨਾਰੀ ਵਿੱਚ ਕਨਾਰ ਪੌੜੀ ਹਰ ਹਰ ਆਪਣੀ ਦਇਆ ਕਰ ਹਰ ਬੋਲੀ ਬੈਣੀ ਹਰ ਨਾਮ ਧਿਆਈ ਹਰ ਉਚਰਾ ਹਰ ਲਾਹਾ ਲੈਣੀ ਜੋ ਜਪਦੇ ਹਰ ਹਰ ਦਿਨ ਸਰਾਤ ਤਿਨਹੋਂ ਕੁਰਬੈਣੀ ਜਿੰਨਾ ਸਤਗੁਰ ਮੇਰਾ ਪਿਆਰਾ ਅਰਾਧਿਆ ਤਿਨ ਜਨ ਦੇਖਾ ਲੈਣੀ ਹਉ ਵਾਰਿਆ ਆਪਣੇ ਗੁਰੂ ਕੋ ਜਿਨ ਮੇਰਾ ਹਰ ਸੱਜਣ ਮੇਲਿਆ ਸੈਣੀ ਸ਼ਲੋਕ ਮਹੱਲਾ ਚੌਥਾ ਹਰ ਦਾਸਨ ਸਿਉ ਪ੍ਰੀਤ ਹੈ ਹਰ ਦਾਸਨ ਕੋ ਮੇਤ ਹਰ ਦਾਸਨ ਕੈ ਵਸ ਹੈ ਜਿਉ ਜੰਤੀ ਕੈ ਵਸ ਜੰਤ ਹਰ ਕੇ ਦਾਸ ਹਰ ਧਿਆਇਂਦੇ ਕਰ ਤੀਤਮ ਸਿਉ ਨੇਹ ਕਿਰਪਾ ਕਰ ਕੈ ਸੁਨੋ ਪ੍ਰਭ ਸਭ ਜਗ ਮਹਿ ਵਰਸੈ ਮੇ ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ ਾਰੇ ਆਪਣੀ ਵਡਿਆਈ ਭਾਵਦੀ ਜਨ ਕਾਜੈ ਕਾਰ ਕਰਾਈ ਸੋ ਹਰ ਜਨ ਨਾਮ ਧਿਆਇਦਾ ਹਰ ਹਰ ਜਨ ਇੱਕ ਸਮਾਨ ਜਨ ਨਾਨਕ ਹਰ ਕਾ ਦਾਸ ਹੈ ਹਰ ਪੈਜ ਰਖੋ ਪਗਵਾਨ ਮਹੱਲਾ ਚੌਥਾ ਨਾਨਕ ਪ੍ਰੀਤ ਲਾਈ ਤਿਨ ਸਾਚੈ ਤਿਸ ਬਿਨ ਰਹਿਣ ਨਾ ਜਾਈ ਸਤਗੁਰ ਮਿਲੈ ਤਾਂ ਪੂਰਾ ਪਾਈਐ ਹਰ ਰਸ ਰਸਨ ਰਸਾਈ ਪੌੜੀ ਰੈਣ ਦਿਨ ਸ ਪ੍ਰਭਾਤ ਤੂੰ ਹੈ ਹੀ ਗਾਵਣਾ ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ ਭਗਤ ਜਨਾ ਕੈ ਸੰਗ ਪਾਪ ਗਵਾਵਣਾ ਧਨ ਨਾਨਕ ਸਦ ਬਲਿਹਾਰੈ ਬਲ ਬਲ ਜਾਵਣਾ ਸ਼ਲੋਕ ਮਹਲਾ 4 ਅੰਤਰ ਅਗਿਆਨ ਭਈ ਮਤ ਮਦਮ ਸਤਿਗੁਰ ਕੀ ਪਰਤੀਤ ਨਹੀਂ ਅੰਦਰ ਕਪਟ ਸਭ ਕਪਟੋ ਕਰ ਜਾਣੈ ਕਪਟੇ ਖਪਹਿ ਖਪਾਈ ਸਤਿਗੁਰ ਕਾ ਪਾਣਾ ਚੇਤਨਾ ਆਵੈ ਆਪਣੇ ਸੋ ਆਏ ਫਿਰਾਹੀ ਕਿਰਪਾ ਕਰੇ ਜੇ ਆਪਣੀ ਆ ਨਾਨਕ ਸ਼ਬਦ ਸਮਾਹੀ ਮਹੱਲਾ ਚੌਥਾ ਮਨ ਮੁਖ ਮਾਇਆ ਮੋਹ ਵਿਆਪੇ ਦੂਜੈ ਭਾਇ ਮਨੁਆ ਫਿਰ ਨਾਹੀ ਅਨ ਦਿਨ ਜਲਤ ਰਹੈ ਦਿਨ ਰਾਤੀ ਹਉਮੈ ਖਪਹਿ ਖਪਾਹੀ ਅੰਤਰ ਲੋਭ ਮਹਾ ਗੁਬਾਰਾ ਤਿਨ ਕੈ ਨਿਕਟ ਨਾ ਕੋਈ ਜਾਹੇ ਓਏ ਆਪ ਦੁਖੀ ਸੁਖ ਕਭੂ ਨਾ ਪਾਵੇ ਜਨਮ ਮਰਹਿ ਮਰ ਜਾਹੇ ਨਾਨਕ ਬਖਸ਼ ਲਏ ਪ੍ਰਭ ਸਾਚਾ ਜੇ ਗੁਰ ਚਰਨੀ ਚਿਤ ਲਾਹੇ ਪੌੜੀ ਸੰਤ ਭਗਤ ਪਰਵਾਨ ਜੋ ਪ੍ਰਭ ਭਾਇਆ ਸੇਵ ਚਖਣ ਜੰਤ ਜਿਨਿ ਹਰ ਧਿਆਇਆ ਅੰਮ੍ਰਿਤ ਨਾਮ ਨਿਧਾਨ ਭੋਜਨ ਖਾਇਆ ਸੰਤ ਜਨਾ ਕੀ ਧੂਰ ਮਸਤਕ ਲਾਇਆ ਨਾਨਕ ਭਏ ਪੁਨੀਤ ਹਰ ਕੀਰਤ ਲਾਇਆ ਸ਼ਲੋਕ ਮਹੱਲਾ ਚੌਥਾ ਗੁਰਮੁਖੇ ਅੰਤਰ ਸ਼ਾਂਤ ਹੈ ਮਨ ਤਨ ਨਾਮ ਸਮਾਈ ਨਾਮੁ ਚਿਤ ਵੈ ਨਾਮ ਪੜੈ ਨਾਮ ਰਹਿ ਲਿਵ ਲਾਈ ਨਾਮ ਪਦਾਰਥ ਪਾਇਆ ਚਿੰਤਾ ਗਈ ਬਿਲਾਇ ਸਤਗੁਰ ਮਿਲਿਆ ਨਾਮ ਉਪਜੈ ਕਿਸਨਾ ਭੁਖ ਸਬਜਾਇ ਨਾਨਕ ਨਾਮੇ ਰਤਿਆ ਨਾ ਮੂੰ ਪੱਲੇ ਪਾਏ ਮਹੱਲਾ ਚੌਥਾ ਸਤ ਗੁਰ ਪੁਰਖ ਜੇ ਮਾਰਿਆ ਬ੍ਰਹਮ ਭ੍ਰਮਿਆ ਘਰ ਛੋੜ ਗਿਆ ਉਸ ਪਿੱਛੇ ਵੱਜੇ ਫੱਕੜੀ ਮੂੰ ਕਾਲਾ ਆਇਆ ਗਏ ਭਇਆ ਉਸ ਅਰਲ ਬਰਲ ਮੂੰ ਨਿਕਲੇ ਨਿਤ ਝੱਗੂ ਸੁੱਟਦਾ ਮੋਆ ਕਿਆ ਹੋਇ ਕਿਸੈ ਹੀ ਦੇ ਕੀਤਾ ਜਾਂ ਤੁਰ ਕਿਰਤ ਉਸ ਦਾ ਇਹੋ ਜਿਹਾ ਪਿਆ ਜਿੱਥੈ ਉਹ ਜਾਏ ਤਿੱਥੈ ਉਹ ਝੂਠਾ ਕੂੜ ਬੋਲੇ ਕਿਸੈ ਨਾ ਭਾਵੈ ਵੇਖੋ ਭਾਈ ਵਡਿਆਈ ਹਰ ਸੰਤੋ ਸਵਾਮੀ ਆਪਣੇ ਕੀ ਜੈਸਾ ਕੋਈ ਕਰੈ ਤੈਸਾ ਕੋਈ ਪਾਵੈ ਇਹੋ ਬ੍ਰਹਮ ਵਿਚਾਰ ਹੋਐ ਦਰ ਸਾਚੈ ਅੱਗੋਂ ਦੇ ਜਨ ਨਾਨਕ ਆਖ ਸੁਣਾਵੈ ਪੌੜੀ ਗੁਰ ਸਚੈ ਬਦਾਥਿਓ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ ਗੁਰ ਚਰਨੀ ਮਨ ਰਤੇ ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹਤੇ ਗੁਰੇ ਆਪਣੀ ਕਿਰਪਾ ਧਾਰ ਆਪਣੇ ਕਰ ਲਿਤੇ ਨਾਨਕ ਸਦ ਬਲੇ ਹਾਰ ਜਿਸ ਗੁਰ ਕੇ ਗੁਣ ਇਤੇ ਸ਼ਲੋਕ ਮਹੱਲਾ ਪਹਿਲਾ ਤਾਂ ਕੀ ਰਜਾਏ ਲੇਖਿਆ ਪਾਏ ਅਬ ਕਿਆ ਕੀਜੈ ਪਾਂਡੇ ਉਕਮੋ ਹੋਆ ਹਾਸਲ ਤਦੇ ਹੋਏ ਨਿਪੜਿਆ ਹੰਡ ਹੈ ਜੀ ਕਮਾਂਦੇ ਮਹੱਲਾ ਦੂਜਾ ਨਕਨਤ ਖਸਮ ਹੱਥ ਕਿਰਤ ਧਕੇ ਦੇ ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸੱਚੀ ਪੌੜੀ ਸੱਬੇ ਗੱਲਾਂ ਆ ਆਟ ਬਹਾਲਿਓਨ ਆਪੇ ਰਚ ਨਰਚਾਏ ਆਪੇ ਹੀ ਘਾਲਿਓਨ ਆਪੇ ਜੰਤੇ ਉਪਾਏ ਆਪ ਪ੍ਰਤਿ ਪਾਲਿਓਨ ਦਾਸ ਰੱਖੇ ਕੰਠ ਲਾਇ ਨਦਰ ਨਿਹਾਲਿਓਨ ਨਾਨਕ ਭਗਤਾ ਸਦਾ ਆਨੰਦ ਭਾਉ ਦੂਜਾ ਜਾਲਿਓਨ ਸ਼ਲੋਕ ਮਹਲਾ 3 ਜੀ ਇਹ ਮਨ ਹਰ ਦੀ ਧਿਆਏ ਤੂੰ ਇਕ ਮਨ ਇਕ ਚਿਤ ਭਾਏ ਹਰ ਕੀਆ ਸਦਾ ਸਦਾ ਵਡਿਆਈਆ ਦੇ ਨ ਪਛੁਤਾਇ ਹਉ ਹਰ ਕੈ ਸਦ ਬਲਿਹਾਰਨੈ ਜਿਤ ਸੇਵਿਐ ਸੁਖ ਪਾਇ ਨਾਨਕ ਗੁਰਮੁਖ ਮਿਲ ਰਹਾ ਹਉ ਮੈਂ ਸ਼ਬਦ ਜਿਲਾਇ ਮਹੱਲਾ ਤੀਜਾ ਆਪੇ ਸੇਵਾਲਾ ਹੈਨ ਆਪੇ ਬਖਸ਼ ਕਰੀ ਸਭਨਾ ਕਾ ਮਾ ਪਿਓ ਆਪ ਹੈ ਆਪੇ ਸਾਰ ਕਰੀ ਨਾਨਕ ਨਾਮ ਧਿਆਇਨ ਨਨਿਜ ਘਰਵਾਸ ਹੈ ਜੁਗ ਜੁਗ ਸੂਬਾ ਹੋਈ ਪੌੜੀ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ ਮੈਂ ਤੁਝ ਬਿਨੇ ਅਵਰਨਾ ਕੋਈ ਤੁਦੇ ਆਪੇ ਸਿਸ਼ਟ ਸਿਰ ਜੀਆ ਆਪੇ ਫੁਨ ਗੋਈ ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਵਡਿਆਈ ਗੁਰਮੁਖ ਦੇ ਪ੍ਰਭ ਹਰ ਪਾਵੇ ਸੋਈ ਗੁਰਮੁਖ ਨਾਨਕ ਅਰਾਧਿਆ ਸਬ ਆਖੋ ਧੰਨ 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 ਗੁਰ ਸੋਈ ਸੋਦਾ ਰਾਗ ਸੋਰਠਿ ਬਾਣੀ ਭਗਤ ਕਬੀਰ ਜੀ ਕੀ ਘਰ ਪਹਿਲਾ ਇਕ ਓਅੰਕਾਰ ਸਤਗੁਰ ਪ੍ਰਸਾਦ ਬਉਤ ਪੂਜ ਪੂਜ ਹਿੰਦੂ ਮੂਏ ਤੁਰਕ ਮੂਏ ਸਿਰ ਨਾਈ ਓਏ ਲੈ ਜਾਰੇ ਓਏ ਲੈ ਗਾਟੇ ਤੇਰੀ ਗਤ ਦੁਹੂ ਨਾ ਪਾਈ ਮਨ ਰੇ ਸੰਸਾਰ ਅੰਧ ਗਹਿਰਾ ਚੌ ਦਿਸ ਫਸਰਿਓ ਹੈ ਜਮ ਜੀਵਰਾ ਰਹਾਉ ਕਬਤ ਪੜੇ ਪੜ ਕਬਤਾ ਮੂਏ ਕਪੜ ਕੇ ਦਾ ਰਹਿ ਜਾਈ ਜਟਾ ਧਾਰ ਧਾਰ ਜੋਗੀ ਮੂਏ ਤੇਰੀ ਗਤ ਇਨਹ ਨਾ ਪਾਈ ਦਰਬ ਸੰਚ ਸੰਚ ਰਾਜੇ ਮੂਏ ਗੱਡ ਲੈ ਕੰਚਨ ਭਾਰੀ ਵੇਦ ਪੜੇ ਪੜ ਪੰਡਤ ਮੂਏ ਰੂਪ ਦੇਖ ਦੇਖ ਨਾਰੀ RAM ਨਾਮ ਬਿਨ ਸਬੈ ਬੇਗੂਤੇ ਦੇਖੋ ਨਿਰਕ ਸਰੀਰਾ ਹਰ ਕੇ ਨਾਮ ਬਿਨ ਕਿਨ ਗਤ ਪਾਈ ਕਹ ਉਪਦੇਸ਼ ਕਬੀਰਾ ਜਬ ਜਰੀਐ ਤਬ ਹੋਏ ਭਸਮ ਤਨ ਰਹਿ ਕਿਰਮ ਦਲ ਖਾਈ ਕਾਚੀ ਗਾਗਰ ਨੀਰ ਪਰਤ ਹੈ ਯਾ ਤਨ ਕੀ ਇਹ ਬਡਾਈ ਕਾਹੇ ਭਈਆ ਫਿਰ ਤਉ ਫੂਲਿਆ ਫੂਲਿਆ ਜਬ ਦਸ ਮਾਸ ਉਰਦ ਮੁਖ ਰਹਿਤਾ ਸੋ ਦਿਨ ਕੈਸੇ ਫੂਲਿਆ ਰਹਾ ਜਿਉ ਮਦ ਮਾਖੀ ਤਿਉ ਸਠੋਰ ਰਸ ਜੋਰ ਜੋਰ ਧਨ ਕੀਆ ਮਰਤੀ ਬਾਰ ਲੇਹੋ ਲੇਹੋ ਕਰੀਐ ਭੂਤ ਰਹਿਨ ਕਿਉਂ ਦੀਆ ਦੇਹਰੀ ਲੋਬਰੀ ਨਾਰ ਸੰਗ ਭਈ ਆਗੈ ਸਜਣ ਸੁਹੇਲਾ ਮਰ ਘਟ ਲਉ ਸਭ ਲੋਗ ਕਟੰਭ ਭਇਓ ਆਗੈ ਹੰਸ ਅਕੇਲਾ ਕਹਿਤ ਕਬੀਰ ਸੁਨੋ ਰੇ ਪ੍ਰਾਨੀ ਪਰੇ ਕਾਲ ਗਰਸ ਪੂਆ ਝੂਠੀ ਮਾਇਆ ਆਪ ਬੰਧਾਇ ਜਿਉ ਨਲਨੀ ਭ੍ਰਮ ਸੁਆ ਬੇਦ ਪ੍ਰਾਰ ਸਭੈ ਮਤ ਸੁਨਕੇ ਕਰੀ ਕਰਮ ਕੀ ਆਸਾ ਕਾਲ ਗ੍ਰਸਤ ਸਭ ਲੋਗ ਸਿਆਣੀ ਉਠ ਪੰਡਤ ਪੈ ਚਲੇ ਨਰਾਸਾ ਮਨ ਰੇ ਸਰਿਓ ਨਾਇ ਕੈ ਕਾਜਾ ਭਜਿਓ ਨ ਰਗ ਪਤਰਾ ਜਾ ਰਹਾ ਬਨ ਖੰਡ ਜਾਏ ਜੋਗ ਤਪ ਕੀਨੋ ਕੰਧ ਮੂਲ ਚੁਨ ਖਾਇਆ ਨਾਦੀ 베ਦੀ ਸ਼ਬਦੀ ਮੋਨੀ ਜਮ ਕੇ ਪਟੈ ਲਖਾਇਆ ਭਗਤ ਨਾਰ ਦੀ ਹਿਰਦੈ ਨਾ ਆਈ ਕਾਸ ਕੂਛ ਤਨ ਦੀਨਾ ਰਾਗ ਰਾਗਨੀ ਡਿੰਬ ਹੋਏ ਬੈਠਾ ਓਨ ਹਰ ਪਹਿ ਕਿਆ ਲੀਨਾ ਪਰਿਓ ਕਾਲ ਸਬੈ ਜਗ ਉਪਰ ਮਾਹੀ ਲਿਖੇ ਭ੍ਰਮ ਗਿਆਨੀ ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੇ ਜਾਨੀ